3-4 ਦਿਨ ਤੋਂ ਲਗਾਤਾਰ BC ਦੇ ਵਿੱਚ ਫਿਰ ਹੈਲਥ ਕੇਅਰ ਸਿਸਟਮ ਦੇ ਉੱਤੇ ਸਵਾਲ ਉੱਠ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸਰੀ ਮੈਮੋਰੀਅਲ ਹਸਪੀਟਲ ਦੇ ਵਿੱਚ ਡਾਕਟਰਾਂ ਨੇ ਕਿਹਾ ਸੀ ਵੀ ਇੱਥੇ ਧਿਆਨ ਨਹੀਂ ਰੱਖਿਆ ਜਾ ਰਿਹਾ, ਕੇਅਰ ਜਿੱਦਾਂ ਹੋਣੀ ਚਾਹੀਦੀ ਹੈ ਮਰੀਜ਼ਾਂ ਦੀ ਉੱਦਾਂ ਨਹੀਂ ਹੋ ਰਹੀ, ਵੀ ਅਸੀਂ ਪਰੇਸ਼ਾਨ ਆ। ਇੱਕ ਹੋਰ ਕੇਸ ਸਾਹਮਣੇ ਆਇਆ ਹੁਣ। ਐਰਨ ਬੈਲ ਇਹਦਾ ਨਾਂ ਦੱਸਦੇ ਆ ਔਰਤ ਦਾ। ਐਰਨ ਬੈਲ ਨੇ ਆਪਣੀ ਕਹਾਣੀ ਸਾਂਝੀ ਕੀਤੀ ਆ। ਉਹਦੀ ਜਿਹੜੀ ਅਲਟਰਾਸਾਊਂਡ ਉਹਨੂੰ ਚਾਹੀਦਾ ਉਹਦੀ ਬ੍ਰੈਸਟ ਦੇ ਲਈ, ਉਹਦਾ ਮੈਮੋਗ੍ਰਾਮ ਹੋਇਆ ਪਹਿਲਾਂ। ਮੈਮੋਗ੍ਰਾਮ ਉਹਦਾ ਚੈੱਕ ਕਰਦੇ ਆ ਔਰਤਾਂ ਦੇ ਵਿੱਚ ਜਿਹੜਾ ਛਾਤੀ ਦਾ ਕੈਂਸਰ ਹੁੰਦਾ, ਉਹਨੂੰ ਚੈੱਕ ਕਰਨ ਦੇ ਲਈ ਇੱਕ ਟੈਕਨੀਕ ਆ ਮੈਮੋਗ੍ਰਾਮ। ਉਹਦੇ ਵਿੱਚ ਉਹਨਾਂ ਨੂੰ ਕੁਛ ਲੱਗਿਆ ਵੀ ਠੀਕ ਨਹੀਂ ਆ ਤੇ ਹੁਣ ਉਹਨੂੰ ਅੱਗੇ ਜਾ ਕੇ ਉਹਦੀ ਅਲਟਰਾਸਾਊਂਡ ਹੋਣੀ ਆ। ਉਹਦੇ ਵਿੱਚ ਡੈਂਸ ਬ੍ਰੈਸਟ ਜਿਹੜੇ ਟਿਸ਼ੂ ਸੀਗੇ, ਜਿਹੜਾ ਕਿ ਕੈਂਸਰ ਹੋ ਸਕਦੇ ਆ, ਜਿੱਦਾਂ ਕਹਿ ਲਓ ਕੈਂਸਰ ਨੂੰ ਹਾਈਡ ਕਰਦੇ ਹੋ ਸਕਦੇ। ਅਗਲਾ ਸਟੈਪ ਇਹ ਆ ਵੀ ਉਹਨਾਂ ਨੂੰ ਪਹਿਲੇ ਸਟੈਪ ਦੇ ਉੱਤੇ ਲੱਗਿਆ ਵੀ ਇਹਦੇ ਵਿੱਚ ਆਹ ਆਹ ਪ੍ਰੋਬਲਮ ਹੈ, ਇਹਦਾ ਅੱਗੇ ਅਲਟਰਾਸਾਊਂਡ ਕਰਾਇਆ ਜਾਵੇ। ਹੁਣ ਉਹਦੇ ਡਾਕਟਰ ਨੇ ਉਹਨੂੰ ਦੱਸਿਆ ਕਿ ਜਿਹੜਾ ਕਲੀਨਿਕ ਅਲਟਰਾਸਾਊਂਡ ਦੇ ਲਈ ਉਹ ਨਵੇਂ ਪੇਸ਼ੈਂਟ ਨਹੀਂ ਲੈ ਰਿਹਾ ਤੇ ਉਹਨੂੰ ਹੁਣ ਪ੍ਰਾਈਵੇਟ ਜਾਣਾ ਪਊਗਾ। ਮਤਲਬ ਇਹ ਤੁਸੀਂ ਦੇਖੋ ਕਿੱਡੀ ਵੱਡੀ ਗੱਲ ਆ। ਥਾਂ ਥਾਂ ਦੇ ਉੱਤੇ ਇਹ ਸਰਕਾਰਾਂ ਐਡ ਪਾਉਂਦੀਆਂ ਜਾਂ ਸਿਹਤ ਮਹਿਕਮਾ ਕਹਿੰਦਾ ਕਿ ਔਰਤਾਂ ਨੂੰ ਤੁਸੀਂ ਬ੍ਰੈਸਟ ਕੈਂਸਰ ਤੋਂ ਬਚੋ, ਲੀਡਿੰਗ ਕਾਜ਼ ਆ ਇਹ, ਮੈਮੋਗ੍ਰਾਮ ਕਰਾਓ, ਇੱਦਾਂ ਕਰੋ, ਉੱਦਾਂ ਕਰੋ। ਹੁਣ ਉਹਨੇ ਕਰਵਾ ਲਿਆ, ਉਹਨੂੰ ਸਮੱਸਿਆ ਆ ਗਈ। ਉਹ ਕਹਿੰਦੇ ਡਾਕਟਰ ਤਾਂ ਜੀ ਉਹ ਪੇਸ਼ੈਂਟ ਨਹੀਂ ਲੈ ਰਿਹਾ ਅੱਗੇ, ਤੇ ਤੁਸੀਂ ਆਪਣਾ ਪ੍ਰਾਈਵੇਟ ਕਰਾ ਲਓ ਜਾ ਕੇ। ਤੇ ਹੁਣ ਉਹ ਪ੍ਰਾਈਵੇਟ ਜਿਹੜਾ ਉਹਨੂੰ ਇਹ ਕਿਹਾ ਕਿ ਤੁਸੀਂ ਜਾ ਕੇ ਪ੍ਰਾਈਵੇਟ ਕਰਾ ਲਓ, ਤੇ ਜਿਹੜੀ ਪ੍ਰਾਈਵੇਟ ਕਲੀਨਿਕ ਦੇ ਵਿੱਚ $700 ਫੀਸ ਆ ਇਸ ਟੈਸਟ ਦੀ। $700 ਬਹੁਤ ਹੁੰਦਾ ਆਮ ਬੰਦੇ ਦੇ ਲਈ, ਸਪੈਸ਼ਲੀ ਉਸ ਬੰਦੇ ਲਈ ਜਿਹੜਾ ਲੰਬੇ ਸਮੇਂ ਤੋਂ ਡਿਸੇਬਿਲਿਟੀ ਤੇ ਪਿਆ ਹੋਵੇ, ਜਿਵੇਂ ਇਹ ਬੈਲ ਆ, ਇਹਦੀ ਆਪਣੀ ਗੱਲਬਾਤ ਆ। ਹੁਣ ਕਵਰੇਜ ਦਾ ਇਸ਼ੂ ਆ। ਅਲਟਰਾਸਾਊਂਡ ਕਵਰ ਕਰਨਾ ਚਾਹੀਦਾ BC ਦੇ ਮੈਡੀਕਲ ਸਰਵਿਸ ਪਲਾਨ ਦੁਆਰਾ, MSP ਦੁਆਰਾ, ਪਰ ਕਿਉਂਕਿ ਅਵੇਲੇਬਲ ਅਪਾਇੰਟਮੈਂਟ ਦੀ ਸ਼ਾਰਟੇਜ ਆ ਪਬਲਿਕ ਸਿਸਟਮ ਦੇ ਵਿੱਚ, ਉਹ ਹੋ ਨਹੀਂ ਸਕਦਾ ਤੇ ਉਹਨੂੰ ਜਾਣਾ ਪ੍ਰਾਈਵੇਟ ਪੈਣਾ। ਬਹੁਤ ਜ਼ਿਆਦਾ ਡਿਮਾਂਡ ਆ ਇਸ ਚੀਜ਼ ਦੀ, ਪਰ ਕਲੀਨਿਕ ਓਨੇ ਹੈ ਨਹੀਂ BC ਦੇ ਵਿੱਚ ਜਿਹੜੇ ਇਹ ਸਪੈਸੀਫਿਕ ਟਾਈਪ, ਇੱਕ ਖਾਸ ਕਿਸਮ ਅਲਟਰਾਸਾਊਂਡ ਦੀ ਤੁਹਾਨੂੰ ਦੱਸਦੇ ਆ, ਜਿਹਦੇ ਕਰਕੇ ਬਹੁਤ ਲੰਬਾ ਵੇਟ ਟਾਈਮ ਆ। ਅਲਟਰਾਸਾਊਂਡ ਕਹਿੰਦੇ ਦੋ ਤਰ੍ਹਾਂ ਦੇ ਨੇ ਇਹ। ਇੱਕ ਜਿਹੜੇ ਬ੍ਰੈਸਟ ਅਲਟਰਾਸਾਊਂਡ ਨੇ, ਜਿਹੜੇ ਡਾਇਗਨੋਸਟਿਕਸ ਨੇ, ਲੰਪਸ ਦੇ ਲਈ ਕੀਤਾ ਜਾਂਦਾ, ਤੇ ਇੱਕ ਸਕਰੀਨਿੰਗ ਹੁੰਦੀ ਆ ਡੈਂਸ ਬ੍ਰੈਸਟ ਟੈਸਟ ਕਰਨ ਦੇ ਲਈ। ਸਕਰੀਨਿੰਗਸ ਦੇ ਵਿੱਚ ਜਿਹੜੀ ਜ਼ਿਆਦਾ ਉਹ ਸਪੈਸੀਫਿਕ ਜਾਂ ਖਾਸ ਤੌਰ ਦੇ ਉੱਤੇ ਕੁਝ ਚੀਜ਼ਾਂ ਦੇਖਦੇ ਆ। ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਇਹ ਐਗਜ਼ਾਮ ਪਰਫਾਰਮ ਕਰਦੇ ਆ, ਉਹ ਕਹਿੰਦੇ MSP ਸਾਨੂੰ ਕੋਈ ਸਪੈਸੀਫਿਕ ਫੀਸ ਇਸ ਸਕਰੀਨਿੰਗ ਅਲਟਰਾਸਾਊਂਡ ਦੇ ਲਈ ਨਹੀਂ ਦਿੰਦੀ, ਸਗੋਂ ਸਾਨੂੰ ਉਹੀ ਫੀਸ ਦਿੱਤੀ ਜਾਂਦੀ ਦੋਵਾਂ ਕਿਸਮਾਂ ਦੇ ਵਿੱਚੋਂ ਜਿਹੜੀ ਡਾਇਗਨੋਸਟਿਕ ਵਨਸ ਦੇ ਲਈ ਦਿੱਤੀ ਜਾਂਦੀ ਹੈ, ਜਿਹੜੀ ਕਿ ਸਫੀਸ਼ੀਐਂਟ ਨਹੀਂ ਹੈ। ਡਿਮਾਂਡ ਬਹੁਤ ਜ਼ਿਆਦਾ ਹੈ। 3000 ਜਿਹੜੇ ਐਗਜ਼ਾਮ ਨੇ ਉਹ ਕਹਿੰਦੇ ਮੈਂ 2022 ਦੇ ਵਿੱਚ ਬੁੱਕ ਕੀਤੇ ਆ, ਜਿਹੜੇ ਦੱਸਦੇ ਆ ਕਿ ਡਾਕਟਰ ਦੇ ਕਹਿਣ ਅਨੁਸਾਰ ਕਿ ਬਹੁਤ ਜ਼ਿਆਦਾ ਆ। ਹੈਲਥ ਮਿਨਿਸਟਰ ਸਾਡੇ ਐਡਰੀਅਨ ਡਿਕਸ ਨੇ, ਉਹਨਾਂ ਨੇ ਇਹਦੇ ਵਿੱਚ ਕਿਹਾ ਕਿ ਜਿਹੜੀ ਚੇਂਜਸ ਜਿਹੜੀਆਂ ਇਸ ਫੀਸ ਸਟਰਕਚਰ ਦੇ ਵਿੱਚ ਡਾਕਟਰਾਂ ਦੀ ਸਪੋਰਟ ਕਰਨ ਲਈ ਜਿਹੜੀਆਂ ਹੈਗੀਆਂ ਨੇ। ਹੁਣ ਇਸ ਵੇਲੇ ਜੁਲਾਈ ਦੇ ਵਿੱਚ ਜਿਹੜਾ ਆਹ ਪਿੱਛੇ ਲੰਘ ਕੇ ਗਈ ਆ, ਇਹਦੇ ਵਿੱਚ ਐਵਰੇਜ ਵੇਟ ਟਾਈਮ ਮੈਮੋਗ੍ਰਾਮ ਦੇ ਲਈ BC ਦੇ ਵਿੱਚ 8.5 ਹਫ਼ਤੇ ਦਾ ਆ ਤੇ ਲਗਭਗ ਇੱਕ ਸਾਲ ਦੇ ਵਿੱਚ 2,70,000 ਮੈਮੋਗ੍ਰਾਮ ਕੀਤੇ ਗਏ ਆ। ਸੋ ਇਹ ਵੇਟ ਟਾਈਮ ਕਿਤੇ ਨਾ ਕਿਤੇ ਇੱਕ ਹੋਰ ਸਮੱਸਿਆ ਬਣਦਾ ਜਾ ਰਿਹਾ ਹੈ। ਕਈ ਵਾਰੀ ਇੱਥੇ ਜਿਹੜੀ ਪ੍ਰੋਬਲਮ ਆ ਇਹਦੀ ਜਿਹੜੀ ਡਾਇਗਨੋਸਿਸ ਦੇ ਵਿੱਚ ਕਿ ਉਹਦੀ ਹੁਣ ਬੰਦੇ ਨੂੰ ਕੀ ਹੋਇਆ, ਨਹੀਂ ਕੀ ਹੋਇਆ, ਉਹਦਾ ਅਲਟਰਾਸਾਊਂਡ ਹੋਊਗਾ ਤੇ ਪਤਾ ਲੱਗੂਗਾ ਨਾ। ਤੇ ਜਿੰਨੇ ਚਿਰ ਨੂੰ ਤੁਹਾਡੀ ਅਲਟਰਾਸਾਊਂਡ ਦੀ ਵਾਰੀ ਆਉਣੀ, ਓਨੇ ਚਿਰ ਨੂੰ ਤੇ ਜੇ ਤੁਹਾਡੀ ਬਿਮਾਰੀ ਹੋਈ, ਉਹਨੇ ਕਿਤੇ ਦੀ ਕਿਤੇ ਵੱਧ ਜਾਣਾ, ਫਿਰ ਉਹਦੇ ਲਈ ਕੌਣ ਜ਼ਿੰਮੇਵਾਰ ਆ? ਸੋ ਬੇਸਿਕਲੀ ਜਿਹੜਾ ਡਿਮਾਂਡ ਜ਼ਿਆਦਾ ਆ ਪਰ ਮੋਹਰੇ ਸਾਧਨ ਸਾਡੇ ਕੋਲ ਓਨੇ ਹੈ ਨਹੀਂ। ਸੋ ਨਿੱਤ ਨਵੀਂ ਕਹਾਣੀ ਕੋਈ ਨਾ ਕੋਈ ਸਾਹਮਣੇ ਆਉਂਦੀ ਹੈ। ਕੱਲ੍ਹ ਉਹ ਬੰਦਾ ਕਹਿੰਦਾ ਸੀ, ਇੱਕ ਜਿਹੜਾ ਵੀ ਖਬਰ ਆਈ ਸੀ ਕਿ ਮੈਂ 12.5 ਘੰਟੇ ਉੱਥੇ ਲਾ ਕੇ ਆਇਆ ਆ ਇਹਦੇ ਉੱਤੇ ਵੇਟ ਟਾਈਮ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ, ਤੇ ਕੁਝ ਲੋਕ ਕਹਿੰਦੇ ਵੀ ਇਹ ਸਮੱਸਿਆ ਹੈ ਨਹੀਂ ਗੀ। ਪਰ ਦੂਜੀ ਗੱਲ ਕਿ ਇਸ ਵੇਲੇ ਟਾਈਮ ਬੜਾ ਪੋਲੀਟੀਕਲੀ ਸੈਂਸਿਟਿਵ ਆ, ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਆ, ਇਹਦਾ ਸਿੱਧਾ ਸਿੱਧਾ ਨੁਕਸਾਨ NDP ਨੂੰ ਜਾਂ ਇਸ ਵੇਲੇ ਦੀ ਸਰਕਾਰ ਨੂੰ ਹੁੰਦਾ ਆ, ਦੂਜਿਆਂ ਨੂੰ ਇਹਦਾ ਫਾਇਦਾ ਹੁੰਦਾ ਹੈ। ਤੇ ਖਬਰਾਂ ਚੱਕੀਆਂ ਵੀ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਜਾਂਦੀਆਂ ਆ, ਮਸਲੇ ਵੀ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਆਉਂਦੇ, ਕਿਉਂਕਿ ਲੀਡਰ ਸੁਣਦੇ ਵੀ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਆ। ਪਰ ਇਹ ਮਸਲਾ ਥੋੜ੍ਹਾ ਜਿਹਾ ਗੰਭੀਰ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਤੇ ਜੇਕਰ ਕੋਈ ਗੱਲਬਾਤ ਹੁੰਦੀ ਆ, ਜੇ ਇਹਦਾ ਕੋਈ ਹੱਲ ਪੱਕਾ ਹੁੰਦਾ ਤਾਂ ਹੀ ਆ, ਨਹੀਂ ਤਾਂ ਲੋਕ ਬੇਸਿਕਲੀ ਪਰੇਸ਼ਾਨ ਨੇ। ਕੋਈ ਕੈਂਸਰ ਦਾ ਮਰੀਜ਼ ਆ, ਕੋਈ ਡਿਟੈਕਸ਼ਨ ਦਾ ਜਿਹੜਾ ਉਹਦਾ ਪ੍ਰੋਸੈਸ ਦੇ ਵਿੱਚ ਪਿਆ, ਕੋਈ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਬੈਠਾ ਵੇਟ ਕਰ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।